ਹਾਂਜੀ ਸਟੂਡੈਂਟਸ, ਸਾਡੀ ਵੀਡੀਓ ਆ ਨਾਥ ਸੰਪਰਦਾਇ ਬਾਰੇ। ਅਸੀਂ ਲਗਾਤਾਰ ਵੀਡੀਓਜ਼ ਕਰ ਰਹੇ ਹਾਂ ਪੰਜਾਬੀ ਸਾਹਿਤ ਦੀ ਇਤਿਹਾਸਕਾਰੀ ਬਾਰੇ। ਨਾਥ ਸੰਪਰਦਾਇ ਦੇ ਬਹੁਤ ਸਾਰੇ ਮਤ ਨੇ, ਜਿਵੇਂ ਸਿੱਧ, ਜੋਗੀ, ਸਾਧੂ, ਸੰਤ, ਔ ਔਧੂ ਜਾਂ ਅਵਧੂ, ਅਵਧੂਤ ਇਨ ਇਹਨਾਂ ਨੂੰ ਕਿਹਾ ਜਾਂਦਾ ਹੈ। ਇਹ ਸਾਰੇ ਆਪਣੇ ਆਪ ਨੂੰ ਆਦਿਨਾਥ ਦੇ ਮਤ ਦੇ ਉਪਾਸਕ ਦੱਸਦੇ ਨੇ। ਕੁਝ ਵਿਦਵਾਨ ਨਾਥ ਸੰਪਰਦਾਇ ਨੂੰ ਸਿੱਧ ਮਤ ਵੀ ਕਹਿੰਦੇ ਨੇ। ਨਾਥ ਜੋਗੀਆਂ ਦੇ ਤਿੰਨ ਮੁੱਖ ਸੰਪਰਦਾਇ ਜਾਂ ਫਿਰਕੇ ਮੰਨੇ ਗਏ ਨੇ। ਕਿਹੜੇ ਕਿਹੜੇ ਨੇ ਉਹ? ਸਹਿਜਜਾਨੀ ਸਿੱਧ ਧਾਰਾ, ਹਠ ਯੋਗ ਧਾਰਾ ਜਾਂ ਨਾਥ ਸੰਪਰਦਾਇ, ਵੈਸ਼ਨਵ ਧਾਰਾ। ਨੌ ਨਾਥਾਂ ਦੀ ਸੂਚੀ ਪੰਜਾਬ ਵਿੱਚ ਮਿਲਦੀ ਹੈ, ਜਿਸ ਵਿੱਚ ਇਹਨਾਂ ਨੂੰ ਵੱਖ-ਵੱਖ ਦੇਵੀ ਦੇਵਤਿਆਂ ਦਾ ਅਵਤਾਰ ਮੰਨਿਆ ਜਾਂਦਾ ਹੈ। ਆਦਿਨਾਥ ਸ਼ਿਵਜੀ, ਮਛੰਦਰਨਾਥ ਮਾਇਆ, ਉਦੈਨਾਥ ਪਾਰਵਤੀ, ਸੰਤੋਖਨਾਥ ਵਿਸ਼ਨੂੰ, ਕੰਥਰਨਾਥ ਗਣੇਸ਼, ਸਤੀਨਾਥ ਬ੍ਰਹਮਾ, ਅਚੰਬਾਨਾਥ ਅਚਲ ਪਰਬਤ, ਚੌਰੰਗੀਨਾਥ ਪੂਰਨ ਭਗਤ, ਗੋਰਖਨਾਥ ਸ਼ਿਵਜੀ। ਇਸ ਤਰ੍ਹਾਂ ਨਾਲ ਇਹਨਾਂ ਦੀ ਵੰਡ ਕੀਤੀ ਹੋਈ ਹੈ ਇਤਿਹਾਸ ਦੇ ਵਿੱਚ। ਰਾਹੁਲ ਸੰਕਰਾਤਾਇਨ ਨੇ ਗੋਰਖਨਾਥ ਦਾ ਸਮਾਂ ਅੱਠ ਸੌ ਨੌ ਈਸਵੀ ਤੋਂ ਨੌ ਸੌ ਉਣੰਜਾ ਈਸਵੀ ਮਿੱਥਿਆ ਏ। ਦਾਮ ਕਾਢ ਬਗਨੀ ਲੈ ਆਇਆ, ਮਾਊ ਕਹੇ ਮੇਰਾ ਪੂਤ ਵਿਆਇਆ। ਇਹ ਸਤਰਾਂ ਗੋਰਖਨਾਥ ਦੀਆਂ ਨੇ। ਹੁਣ ਇਹ ਸਤਰਾਂ ਤੁਹਾਨੂੰ ਕੁਐਸਚਨ ਦੇ ਵਿੱਚ ਆ ਸਕਦੀਆਂ ਨੇ ਕਿ ਕਿਹਦੀਆਂ ਨੇ, ਇਹ ਚੀਜ਼ ਵੀ ਤੁਸੀਂ ਯਾਦ ਰੱਖਣੀ ਆ। ਉਹ ਇਸਤਰੀ ਨੂੰ ਵਾਗਨ ਕਹਿੰਦਾ ਏ, ਤਾਂ ਇੱਥੇ ਵਾਗਨ ਕਿਸ ਨੂੰ ਕਿਹਾ ਗਿਆ ਏ? ਇਸਤਰੀ ਨੂੰ। ਨਾਥਾਂ ਜੋਗੀਆਂ ਦੀ ਬਾਣੀ ਦੀ ਆਲੋਚਨਾ ਇਸ ਕਰਕੇ ਹੀ ਕੀਤੀ ਜਾਂਦੀ ਹੈ ਕਿ ਇਸ ਵਿੱਚ ਇਸਤਰੀ ਜਾਤੀ ਦੀ ਭੰਡੀ ਕੀਤੀ ਗਈ ਹੈ। ਗੋਰਖਨਾਥ ਪਹਿਲੇ ਅਜਿਹੇ ਕਵੀ ਹਨ ਜਿਸ ਦੀ ਰਚਨਾ ਵਿੱਚ ਪੰਜਾਬੀ ਭਾਸ਼ਾ ਦੇ ਅੰਸ਼ ਮਿਲਦੇ ਹਨ। ਤਾਂ ਇਹ ਵੀ ਤੁਹਾਨੂੰ ਯਾਦ ਰੱਖਣ ਯੋਗ ਗੱਲ ਆ ਕਿ ਪੰਜਾਬੀ ਭਾਸ਼ਾ ਦੇ ਅੰਸ਼ ਕਿਹੜੇ ਕਵੀ ਸੀਗੇ ਪਹਿਲੇ? ਗੋਰਖਨਾਥ, ਜਿਨ੍ਹਾਂ ਦੇ ਜਿਹੜੇ ਰਚਨਾਵਾਂ ਵਿੱਚ ਅੰਸ਼ ਮਿਲਦੇ ਨੇ। ਮਛੰਦਰਨਾਥ ਨੂੰ ਗੋਰਖਨਾਥ ਦਾ ਗੁਰੂ ਮੰਨਿਆ ਜਾਂਦਾ ਹੈ। ਸ਼ਲੋਕ, ਦੋਹੇ, ਪਦਿਆਂ ਜਾਂ ਸ਼ਬਦਾਂ ਆਦਿ ਕਾਵਿ ਰੂਪਾਂ ਵਿੱਚ ਗੋਰਖ ਦੀ ਬਾਣੀ ਰਚੀ ਮਿਲਦੀ ਹੈ। ਵਿਦਵਾਨਾਂ ਦੁਆਰਾ ਚੌਰੰਗੀਨਾਥ ਨੂੰ ਪੂਰਨ ਭਗਤ ਹੀ ਮੰਨਿਆ ਜਾਂਦਾ ਹੈ। ਨਾਥ ਜੋਗੀਆਂ ਨਾਲ ਸੰਬੰਧਿਤ ਪੰਜਾਬ ਵਿੱਚ ਕਿਹੜੀਆਂ-ਕਿਹੜੀਆਂ ਥਾਵਾਂ ਮਿਲਦੀਆਂ ਨੇ? ਪਿਸ਼ਾਵਰ ਵਿੱਚ ਗੋਰਖ ਹਟੜੀ ਬਾਬਾ ਰਤਨਨਾਥ ਦਾ ਡੇਰਾ, ਦੋ ਚੀਜ਼ਾਂ ਨੇ। ਜੇਹਲਮ ਵਿੱਚ ਵਾਲਨਾਥ ਦਾ ਟਿੱਬਾ, ਅਬੋਹਰ ਵਿੱਚ ਚੌਰੰਗੀਨਾਥ ਦੀ ਧੂਣੀ, ਸਿਆਲਕੋਟ ਵਿੱਚ ਪੂਰਨ ਦਾ ਖੂਹ, ਜਲੰਧਰ ਨਾਥ ਤੇ ਜਲੰਧਰ ਦਾ ਨਾਂ ਪਿਆ। ਚਰਪਟ ਨਾਥ ਨੂੰ ਚੰਬੇ ਦਾ ਰਾਜਗੁਰੂ ਮੰਨਿਆ ਜਾਂਦਾ ਹੈ।
ਜੋ ਘਰ ਤਿਆਗ ਕਹਾਵੇ ਜੋਗੀ, ਘਰ ਵਸ ਕੋ ਕਹੇ ਜੋ ਭੋਗੀ। ਇਹ ਸਤਰਾਂ ਗੋਰਖਨਾਥ ਦੀਆਂ ਹਨ। ਨਾਥ ਸੰਪਰਦਾਇ ਦੇ ਪ੍ਰਮੁੱਖ ਨਾਥ ਮਛੰਦਰਨਾਥ, ਜਲੰਧਰਨਾਥ। ਮਛੰਦਰਨਾਥ ਦੇ ਗੁਰਭਾਈ ਨਾਥ ਬਣਨ ਤੋਂ ਪਹਿਲਾਂ ਬੌਧ ਭਿਕਸ਼ੂ ਸਨ। ਜਲੰਧਰ ਸ਼ਹਿਰ ਨਾਲ ਸੰਬੰਧਿਤ ਸੰਬੰਧਿਤ ਹਨ। ਗੋਰਖਨਾਥ ਚੁਰਾਸੀ ਸਹਿਜਾਨੀ ਸਿੱਧਾਂ ਵਿੱਚੋਂ ਪ੍ਰਮੁੱਖ। ਚਰਪਟਨਾਥ ਪਖੰਡੀ ਪਾਖੰਡੀ ਸੰਪਰਦਾਇ ਦੇ ਸੰਚਾਲਕ, ਭੇਖਾਂ ਤੇ ਕਰਮ ਕਾਂਡਾਂ ਦੇ ਵਿਰੋਧੀ। ਪੂਰਨ ਭਗਤ ਜਾਂ ਚੌਰੰਗੀ ਨਾਥ ਸਿਆਲਕੋਟ ਦੇ ਰਾਜੇ ਸਲਵਾਨ ਦਾ ਪੁੱਤਰ। ਬਾਣੀ ਵਿੱਚ ਅਪਭ੍ਰੰਸ਼, ਰਲਵੀਂ, ਪੂਰਬੀ, ਰਾਜਸਥਾਨੀ, ਪੰਜਾਬੀ ਆਦਿ ਭਾਸ਼ਾਵਾਂ ਦਾ ਸੁਮਿਸ਼ਰਣ। ਰਤਨਨਾਥ ਚੌਰੰਗੀ ਨਾਥ ਤੋਂ ਅਗਲੇ ਸਿੱਧ। ਜੀਵਨ ਕਾਲ ਹਜ਼ਾਰ ਈਸਵੀ ਤੋਂ ਬਾਰਾਂ ਸੌ ਈਸਵੀ। ਬਾਣੀ ਵਿੱਚ ਪੰਜਾਬੀ ਅੰਸ਼ਾਂ ਦੀ ਭਰਮਾਰ। ਨਾਥ ਜੋਗੀਆਂ ਦੇ ਸਾਹਿਤ ਨੂੰ ਸਭ ਤੋਂ ਪਹਿਲਾਂ ਡਾਕਟਰ ਮੋਹਨ ਸਿੰਘ ਨੇ ਪੰਜਾਬੀ ਸਾਹਿਤ ਵਿੱਚ ਸਥਾਨ ਦਿੱਤਾ। ਇਹ ਗੱਲ ਯਾਦ ਰੱਖਣ ਯੋਗ ਆ। ਗੁਰੂ ਗ੍ਰੰਥ ਸਾਹਿਬ ਵਿੱਚ ਰਾਮਕਲੀ, ਬਿਲਾਵਲ, ਸੂਹੀ ਤੇ ਆਸਾ ਰਾਗ ਦੇ ਬਹੁਤ ਸਾਰੇ ਸ਼ਬਦ ਇਉਂ ਜਾਪਦਾ ਜਿਵੇਂ ਯੋਗੀਆਂ ਨੂੰ ਸਿੱਧੇ ਤੌਰ ਤੇ ਸੰਬੋਧਿਤ ਕੀਤੇ ਗਏ ਹਨ। ਰਤਨ ਨਾਥ ਦਾ ਜਨਮ ਡਾਕਟਰ ਮਨਮੋਹਨ ਸਿੰਘ ਦੀਵਾਨਾ ਅਨੁਸਾਰ ਬਠਿੰਡਾ ਵਿੱਚ ਹੋਇਆ। ਇਸ ਨੂੰ ਬਾਬਾ ਰਤਨ ਤੇ ਹਾਜੀ ਰਤਨ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਕਬੀਰ ਜੀ ਗੋਰਖਨਾਥ ਨੂੰ ਆਪਣੀ ਬਾਣੀ ਵਿੱਚ ਅਵਧੂਤ ਕਰਕੇ ਸੱਦਦੇ ਹਨ ਤੇ ਗੁਰੂ ਨਾਨਕ ਦੇਵ ਜੀ ਨੇ ਅਵਧੂ ਸ਼ਬਦ ਵਰਤਿਆ ਹੈ। ਸੋਨਾ ਲਿਊ ਰਸ ਸੋਨਾ ਲਿਊ, ਮੇਰੀ ਜਾਤੀ ਸੁਨਾਰੀ ਰੇ, ਸਤਰ ਗੋਰਖਨਾਥ ਦੀ ਹੈ। ਡਾਕਟਰ ਮੋਹਨ ਸਿੰਘ ਦੀਵਾਨਾ ਅਨੁਸਾਰ ਚਰਪਟਨਾਥ ਦਾ ਸਮਾਂ ਅੱਠ ਸੌ ਨੱਬੇ ਤੋਂ ਨੌ ਸੌ ਨੱਬੇ ਈਸਵੀ ਦਰਮਿਆਨ ਹੈ। ਕਈ ਵਿਦਵਾਨ ਚਰਪਟਨਾਥ ਤੇ ਰਤਨਨਾਥ ਨੂੰ ਗੋਰਖਨਾਥ ਦਾ ਚੇਲਾ ਦੱਸਦੇ ਨੇ ਤੇ ਕਈ ਚਰਪਟਨਾਥ ਨੂੰ ਗੋਰਖਨਾਥ ਦਾ ਗੁਰਭਾਈ ਦੱਸਦੇ ਨੇ। ਪ੍ਰਾਣ ਸੰਗਲੀ ਦਾ ਸੰਬੰਧ ਚੌਰੰਗੀ ਨਾਥ ਪੂਰਨ ਨਾਲ ਜੋੜਿਆ ਜਾਂਦਾ ਹੈ। ਪੰਜਾਬੀ ਸਾਹਿਤ ਦਾ ਸੰਕ੍ਰਾਂਤੀ ਕਾਲ ਅਠਾਰਾਂ ਸੌ ਪੰਜਾਹ ਈਸਵੀ ਤੋਂ ਉੱਨੀ ਸੌ ਪੰਜਾਹ ਈਸਵੀ ਵਿਚਕਾਰਲੇ ਸਮੇਂ ਨੂੰ ਮਿੱਥਿਆ ਜਾਂਦਾ ਹੈ। ਅਮੀਰ ਖੁਸਰੋ ਦਾ ਸਮਾਂ ਬਾਰਾਂ ਸੌ ਤਰਵੰਜਾ ਤੋਂ ਤੇਰਾਂ ਸੌ ਪੱਚੀ ਈਸਵੀ ਮੰਨਿਆ ਜਾਂਦਾ ਹੈ। ਇਸ ਦਾ ਅਸਲ ਨਾਂ ਯਮੀਨੁਦੀਨ ਮੁਹੰਮਦ ਹਸਨ ਸੀ। ਅਮੀਰ ਜਾਂ ਮੀਰ ਇਸ ਨੂੰ ਬਾਦਸ਼ਾਹ ਦੇ ਦਰਬਾਰ ਵਿੱਚ ਰਹਿਣ ਕਰਕੇ ਕਹਿੰਦੇ ਹਨ।
ਖੁਸਰੋ ਇਸ ਦਾ ਉਪਨਾਮ ਸੀ। ਇਸ ਦੀ ਤੁਗਲਕ ਦੀ ਵਾਰ ਤੇ ਕੁਝ ਬੁਝਾਰਤਾਂ ਮਿਲਦੀਆਂ ਹਨ। ਸਿੱਧ ਸਧਾਰਨ ਅਰਥਾਂ ਵਿੱਚ ਸਾਧਨਾ ਵਿੱਚ ਦ੍ਰਿੜ ਜਾਂ ਨਿਪੁੰਨ ਵਿਅਕਤੀ ਨੂੰ ਸਿੱਧ ਆਖਦੇ ਹਨ। ਡਾਕਟਰ ਮੋਹਨ ਸਿੰਘ ਦੀਵਾਨਾ ਨੇ ਨਾਥ ਜੋਗੀਆਂ ਦਾ ਸਮਾਂ ਅਠਾਰਾਂ ਸੌ ਸੌਰੀ ਅੱਠ ਸੌ ਪੰਜਾਹ ਤੋਂ ਪੰਦਰਾਂ ਸੌ ਚਾਲੀ ਤੱਕ ਮੰਨਿਆ ਏ। ਨਾਥ ਜੋਗੀ ਕੰਨਾਂ ਵਿੱਚ ਮੁੰਦਰਾਂ, ਤੁੰਗਲ ਜਾਂ ਕੁੰਡਲ ਪਾਉਂਦੇ ਹਨ। ਯੋਗ ਜਾਂ ਜੋਗ। ਯੋਗ ਦੇ ਅੱਖਰੀ ਅਰਥ ਹਨ ਜੁੜਨਾ, ਭਾਵ ਆਪਣੇ ਮਨ ਨੂੰ ਇਸ ਤਰ੍ਹਾਂ ਸਾਧਣਾ ਕਿ ਉਨਮਨ ਦੀ ਅਵਸਥਾ ਵਿੱਚ ਪੁੱਜ ਜਾਣਾ। ਸਧਾਰਨ ਸ਼ਬਦਾਂ ਵਿੱਚ ਯੋਗ ਤੋਂ ਭਾਵ ਮਨ ਦੀ ਸਾਧਨਾ ਰਾਹੀਂ ਆਤਮਾ ਨੂੰ ਪਰਮਾਤਮਾ ਨਾਲ ਜੋੜਨਾ। ਪੰਜਾਬੀ ਸਾਹਿਤ ਦੇ ਇਤਿਹਾਸ ਨੂੰ ਪਹਿਲੀ ਵਾਰ ਵਿਗਿਆਨਕ ਲੀਹਾਂ ਤੇ ਲਿਆਉਣ ਦਾ ਕਾਰਜ ਡਾਕਟਰ ਮੋਹਨ ਸਿੰਘ ਦੀਵਾਨਾ ਨੇ ਆਪਣੀ ਪੁਸਤਕ ਪੰਜਾਬੀ ਸਾਹਿਤ ਦਾ ਇਤਿਹਾਸ ਤੇ An Introduction to Punjabi Literature ਰਾਹੀਂ ਕੀਤਾ। ਨਾਥਾਂ ਜੋਗੀਆਂ ਦੀ ਭਾਸ਼ਾ ਵਿੱਚ ਤਤਸਮ ਸ਼ਬਦਾਂ ਦੀ ਵਰਤੋਂ ਵਧੇਰੇ ਹੋਈ ਹੈ। ਹਠ ਯੋਗ, ਇਹਦੇ ਵਿੱਚ ਨਾਥ ਨਾਥ ਮਤ ਵਿੱਚ ਸਾਧਨਾ ਦਾ ਨਾਂ ਹੈ ਹਠ ਯੋਗ, ਜਿਸ ਵਿੱਚ ਪ੍ਰਾਣਾਯਾਮ ਰਾਹੀਂ ਵਾਯੂ ਨੂੰ ਰੋਕਿਆ ਜਾਂਦਾ ਹੈ। ਇਸ ਨੂੰ ਨਾੜੀ ਸਾਧਨਾ ਦਾ ਯੋਗ ਵੀ ਕਿਹਾ ਜਾਂਦਾ ਹੈ। ਹਠ ਯੋਗ ਉਸ ਸਾਧਨ ਦਾ ਸਾਧਨਾ ਦਾ ਨਾਂ ਹੈ। ਪਿੰਗਲਾ ਤੇ ਈੜਾ ਨਾੜੀਆਂ ਨੂੰ ਰੋਕ ਕੇ ਸੁਖਮਣਾ ਨਾੜੀ ਦੇ ਮਾਰਗ ਰਾਹੀਂ ਪ੍ਰਾਣ ਵਾਯੂ ਨੂੰ ਸੰਚਾਰਿਤ ਕੀਤਾ ਜਾਵੇ। ਹਠ ਯੋਗ ਦੇ ਸੱਤ ਅੰਗ ਮੰਨੇ ਜਾਂਦੇ ਨੇ: ਖਟ ਜਾਂ ਕਰਮ, ਆਸਟ, ਮੁਦਰਾ, ਪ੍ਰਤਿਆਹਾਰ, ਪ੍ਰਾਣਾਯਾਮ, ਧਿਆਨ ਤੇ ਸਮਾਧੀ। ਨਾਥ ਮਤ ਦੇ ਪ੍ਰਤੀਕ ਕਿਹੜੇ ਕਿਹੜੇ ਪ੍ਰਤੀਕ ਨੇ? ਕੰਨਾਂ ਵਿੱਚ ਮੁੰਦਰਾਂ, ਸਰੀਰ ਉੱਪਰ ਭਸਮ ਦੀ ਪਰਤ, ਉੱਨ ਦਾ ਜਨੇਊ, ਸਿੰਗੀ ਨਾਮਕ ਸਾਜ਼, ਰੁਦਰਾਕਸ਼ ਦੀ ਮਾਲਾ, ਕਮਰ ਉੱਪਰ ਲਪੇਟੀ ਮੁੰਜ ਦੀ ਰੱਸੀ ਜਾਂ ਮੇਖਲਾ, ਹਿਰਨ ਦੇ ਸਿੰਗ ਦੀ ਬਣੀ ਪਵਿੱਤਰੀ, ਨਾਰੀਅਲ ਦੇ ਖੋਲ ਤੋਂ ਬਣਿਆ ਭਿੱਖਿਆ ਪਾਤਰ, ਖੱਪਰ ਜਾਂ ਚੀਪੀ, ਅਧਿਆਤਮਕ ਸ਼ਬਦਾਂ ਦੇ ਗਾਇਨ ਵਿੱਚ ਸੰਗਤ ਲਈ ਕਿੰਗਰੀ ਨਾਮ ਦਾ ਇੱਕ ਸਾਜ਼, ਖਿੰਥਾ ਜਾਂ ਗੋਦੜੀ ਆਦਿ। ਇਹ ਸਾਰੇ ਜਿਹੜੇ ਚਿੰਨ੍ਹ ਜਾਂ ਪ੍ਰਤੀਕ ਨੇ, ਇਹ ਨਾਥ ਜੋਗੀਆਂ ਦੇ ਨੇ। ਨਾਥ ਮਤ ਮਤ ਦੇ ਸੰਪਰਦਾਇ ਇਹਨਾਂ ਨੂੰ ਧਾਰਨ ਕਰਦੇ ਸੀਗੇ। ਖਿੰਥਾ ਸੰਸਕ੍ਰਿਤ ਦੇ ਮੂਲ ਸ਼ਬਦ ਕੰਥਾ ਤੋਂ ਵਿਕਸਿਤ ਹੋਇਆ ਏ। ਇਸ ਖਿੰਥਾ ਸ਼ਬਦ ਦਾ ਅਰਥ ਹੈ ਗੋਦੜੀ। ਧਿਆਨ ਦੇਣ ਯੋਗ ਗੱਲਾਂ ਨੇ ਤੁਹਾਡੀਆਂ। ਫਕੀਰ, ਜੋਗੀ ਜਾਂ ਸਾਧ ਲੋਕ ਆਮ ਤੌਰ ਤੇ ਇੱਕ ਓੜ੍ਹਨੀ ਜਾਂ ਚੋਲਾ ਜਿਹਾ ਆਪਣੇ ਸਰੀਰ ਤੇ ਪਾ ਲੈਂਦੇ ਨੇ। ਯੋਗ ਸਾਧਨਾ ਵਿੱਚ ਇਸ ਇਸ ਨੂੰ ਇੱਕ ਪ੍ਰਕਾਰ ਦਾ ਯੋਗੀਆਂ ਦਾ ਭੇਖ ਜਾਂ ਅੰਗ ਮੰਨ ਲਿਆ ਗਿਆ ਹੈ। ਅਵਧੂਤ।
ਉਸ ਵਿਅਕਤੀ ਨੂੰ ਕਹਿੰਦੇ ਨੇ ਜਿਸ ਨੇ ਪਾਪਾਂ ਜਾਂ ਵਿਕਾਰਾਂ ਨੂੰ ਝਾੜ ਸੁੱਟਿਆ ਹੋਵੇ ਜਾਂ ਸਾਧੂ ਬਿਰਤੀ ਧਾਰਨ ਕਰ ਲਈ ਹੋਵੇ। ਨਾਥ ਪੰਥੀ ਗੋਰਖਨਾਥ ਨੂੰ ਆਦਰਸ਼ ਅਵਧੂਤ ਮੰਨਦੇ ਨੇ। ਹਾਂਜੀ, ਇਸ ਵੀਡੀਓ ਦੇ ਵਿੱਚ ਅਸੀਂ ਨਾਥ ਜੋਗੀਆਂ ਬਾਰੇ ਪੜ੍ਹਿਆ ਏ। ਆਉਣ ਵਾਲੀ ਵੀਡੀਓ ਦੇ ਵਿੱਚ ਸਾਹਿਤ ਦੇ ਇਤਿਹਾਸ ਸੰਬੰਧੀ ਹੋਰ ਵੀਡੀਓਜ਼ ਅਸੀਂ ਹੋਰ ਜਿਹੜੇ ਨੇ ਟੌਪਿਕਸ ਤੇ ਗੱਲ ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ, ਮਿਲਦੇ ਹਾਂ ਫਿਰ। Okay, thanks.